ਕੰਬਲ ਵੀ ਇੱਥੇ ਇਸ ਤਰ੍ਹਾਂ ਹੀ ਮਿਲਦੇ ਨੇ ਕਿੱਲੋਂ ਦੇ ਹਿਸਾਬ 'ਚ, ਜਿਵੇਂ ਆ ਵੱਡਾ ਕੰਬਲ ਆ ਹਨਾ। ਆ ਲਓ, ਆਪਾਂ ਕੋਈ ਵੀ ਸਿਲੈਕਟ ਕਰ ਸਕਦੇ ਆ। ਇਹ 'ਚ ਡਬਲ ਬੈੱਡ ਵਾਲੀਆਂ ਵੀ ਨੇ, ਸਿੰਗਲ ਵਾਲੀਆਂ ਵੀ ਨੇ। ਹੋਰ ਵੀ ਦੇਖਦੇ ਹਾਂ ਆਪਾਂ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਇਸ ਸਮੇਂ ਆਪਾਂ ਹੈਗੇ ਆ ਲੁਧਿਆਣੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਗਊਸ਼ਾਲਾ ਮਾਰਕੀਟ ਦਿਖਾਵਾਂਗੇ ਤੇ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸਾਰਾ ਦੱਸਾਂਗੇ ਕਿ ਇਸ ਮਾਰਕੀਟ ਦੇ ਵਿੱਚੋਂ ਕਿਸ ਤਰ੍ਹਾਂ ਦਾ ਕੱਪੜਾ ਮਿਲਦਾ ਹੈ ਤੇ ਕੀ ਰੇਟ ਹੈ। ਜਿਵੇਂ ਇਹ ਮਾਰਕੀਟ ਹੈ ਜਿਹੜੀ, ਇਹਦੇ ਵਿੱਚ ਕੰਬਲ, ਰਜਾਈਆਂ ਦੇ ਗਿਲਾਫ, ਬੈੱਡ ਸ਼ੀਟਾਂ, ਐਵੇਂ ਦਾ ਸਾਰਾ ਸਮਾਨ ਤੋਲ ਕੇ ਮਿਲਦਾ ਹੈ, ਜੁਖਮਾ ਮਿਲਦਾ ਬਹੁਤ ਘੱਟ ਰੇਟਾਂ ਤੇ। ਉਹ ਸਾਰਾ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਕੀ ਕੀ ਰੇਟ ਰਹਿੰਦੇ ਨੇ। ਵੀਡੀਓ ਤੁਸੀਂ ਐਂਡ ਤੱਕ ਬਣੇ ਰਹੋ। ਚੱਲਦੇ ਹਾਂ ਆਪਾਂ ਤੁਹਾਨੂੰ ਸਾਰੀ ਮਾਰਕੀਟ ਦਿਖਾਉਂਦੇ ਹਾਂ। ਜਿਵੇਂ ਆਹ ਦੁਕਾਨਾਂ ਤੁਸੀਂ ਦੇਖ ਸਕਦੇ ਹੋ, ਕੰਬਲ ਪਏ ਨੇ ਹਨਾ। ਇੱਥੇ ਵੱਡੀਆਂ ਵੱਡੀਆਂ ਦੁਕਾਨਾਂ ਨੇ ਕੰਬਲਾਂ ਦੀਆਂ, ਸਸਤੇ ਰੇਟਾਂ ਤੇ ਬਹੁਤ ਵਧੀਆ ਵਧੀਆ ਕੰਬਲ ਜਿਹੜੇ ਇੱਥੋਂ ਮਿਲਦੇ ਨੇ। ਬਾਕੀ ਆਹ ਤੁਸੀਂ ਸ਼ਾਲ ਵਗੈਰਾ ਵੀ ਹੋਰ ਦੇਖ ਸਕਦੇ ਹੋ, ਸ਼ਾਲ, ਲੋਈਆਂ, ਐਵੇਂ ਦੀਆਂ ਸਾਰੀਆਂ ਦੁਕਾਨਾਂ ਨੇ ਇਸ ਮਾਰਕੀਟ ਦੇ ਵਿੱਚ। ਇੱਧਰ ਵੀ ਦੇਖੋ ਵੱਡੀਆਂ ਵੱਡੀਆਂ ਕੰਬਲਾਂ ਵਾਲੀਆਂ ਦੁਕਾਨਾਂ। ਇਹਨੂੰ ਗਊਸ਼ਾਲਾ ਮਾਰਕੀਟ ਦੇ ਨਾਮ ਨਾਲ ਜਾਣਿਆ ਜਾਂਦਾ, ਸ਼ਹਿਰ ਲੁਧਿਆਣਾ, ਤੇ ਬਹੁਤ ਵੱਡੀਆਂ ਵੱਡੀਆਂ ਹੋਲਸੇਲ ਦੀਆਂ ਇੱਥੇ ਦੁਕਾਨਾਂ ਨੇ। ਇੱਧਰ ਵੀ ਕਾਫੀ ਵੱਡੀ ਦੁਕਾਨ ਆ, ਉੱਥੇ ਕੰਬਲੇ ਕੰਬਲ ਪਿਆ ਦੇਖੋ। ਤੇ ਹੋਰ ਚੱਲਦੇ ਹਾਂ ਅੱਗੇ, ਆਪਾਂ ਸਾਰੀਆਂ ਦੁਕਾਨਾਂ ਤੁਹਾਨੂੰ ਦਿਖਾਉਣੇ ਆ। ਆਹ ਵੀ ਦੇਖ ਸਕਦੇ ਹੋ ਤੁਸੀਂ ਚੁੰਨੀਆਂ ਦੀਆਂ ਦੁਕਾਨਾਂ ਵੱਡੀਆਂ ਵੱਡੀਆਂ। ਬਾਕੀ ਹੋਰ ਬੈੱਡ ਸ਼ੀਟਾਂ, ਪਰਦੇ, ਐਵੇਂ ਦੀਆਂ ਸਾਰੀਆਂ ਦੁਕਾਨਾਂ ਨੇ ਇੱਥੇ। ਆਹ ਦੇਖੋ, ਜਿਵੇਂ ਆਹ ਦੁਕਾਨ ਆ ਗਈ ਹੈ ਨਾ, ਆਹ ਬੈੱਡ ਸ਼ੀਟਾਂ, ਪਰਦੇ, ਆਹ ਦੇਖੋ ਕੰਬਲ ਪਏ ਨੇ ਡਬਲ ਬੈੱਡ ਵਾਲੇ, ਸਿੰਗਲ ਬੈੱਡ ਵਾਲੇ। ਇਹ ਪੂਰੇ ਵਧੀਆ ਹੁੰਦੇ ਨੇ ਕੰਬਲ, ਅੱਧੇ ਰੇਟ ਵਾਂਗ ਆਪਾਂ ਨੂੰ ਮਿਲ ਜਾਂਦੇ ਨੇ। ਚਾਦਰਾਂ ਇੱਥੇ ਕਿੱਲੋਆਂ ਦੇ ਹਿਸਾਬ ਨਾਲ ਮਿਲਦੀਆਂ ਨੇ ਤੇ ਕੰਬਲ ਵੀ। ਬਾਕੀ ਆਹ ਦੇਖ ਸਕਦੇ ਹੋ ਜਿਵੇਂ ਤੁਸੀਂ ਆਹ ਕੰਬਲ ਪਏ ਨੇ ਲੈ ਬਾਹਰ, ਕੁਛ ਕੁ ਕੰਬਲ ਇਹਨਾਂ ਚੋਂ ਕਿੱਲੋਂ ਦੇ ਹਿਸਾਬ ਹੁੰਦੇ ਨੇ, ਕੁਛ ਪੀਸਾਂ ਦੇ ਹਿਸਾਬ ਨਾਲ। ਤੇ ਕੰਬਲ ਇੱਥੇ ਢਾਈ ਸੌ ਰੁਪਏ ਕਿੱਲੋ, ਤਿੰਨ ਸੌ ਰੁਪਏ ਕਿੱਲੋ, ਚਾਦਰਾਂ ਤਿੰਨ ਸੌ ਰੁਪਏ ਕਿੱਲੋ, ਆਹ ਹਿਸਾਬ ਕਿਤਾਬ ਨਾਲ ਮਿਲਦੀਆਂ ਨੇ। ਬਾਕੀ ਮੈਟ ਮੂਟ ਵੀ ਬਹੁਤ ਕੁਛ ਪਿਆ ਇੱਧਰ, ਤੁਸੀਂ ਦੇਖ ਸਕਦੇ ਹੋ। ਆਹ ਦੁਕਾਨ ਤੇ ਮੈਟ ਪਏ ਨੇ ਦੇਖੋ ਲੈ, ਐਵੇਂ ਦਾ ਸਮਾਨ ਤੁਹਾਨੂੰ ਇੱਥੋਂ ਮਿਲ ਜੂਗਾ। ਤੇ ਕੰਬਲ, ਚਾਦਰਾਂ, ਇਹ ਸਾਰਾ ਇੱਥੋਂ ਜੁਖਮਾ ਮਿਲਦਾ, ਜੁਖਮਾ ਕੱਪੜਾ, ਘਰਾਂ ਦੇ ਪਰਦੇ, ਉਹ ਕੁਛ ਵੀ ਸਾਰਾ ਇਹ ਮਾਰਕੀਟ ਦੇ ਵਿੱਚੋਂ ਮਿਲ ਜਾਂਦਾ। ਆਹ ਆਪਾਂ ਚਾਦਰ ਲਈ ਹੈ ਇੱਥੋਂ ਤੇ ਇੱਥੇ ਜੁਖਮੀਆਂ ਮਿਲਦੀਆਂ ਨੇ ਚਾਦਰਾਂ ਤਿੰਨ ਸੌ ਰੁਪਏ ਕਿੱਲੋ, ਤੇ ਜਿੰਨਾ ਵਜਨ ਹੁੰਦਾ ਉਹ ਹਿਸਾਬ ਨਾਲ ਫਿਰ ਰੇਟ ਆ ਜਿਹੜਾ ਲੱਗ ਜਾਂਦਾ। ਤੇ ਆ ਲਓ ਲਾ ਦੋ ਤਾਂ ਜੀ, ਇੱਕ ਆਹ ਲਈ ਆ, ਬਾਕੀ ਹੋਰ ਦਿਖਾਉਂਦੇ ਆ। ਆਹ ਨੇ ਇੱਕ ਲਈ ਆਪਾਂ ਡਬਲ ਬੈੱਡ ਦੀ, ਦੋ ਸਿੰਗਲ ਬੈੱਡ ਦੀਆਂ, ਆਹ ਸਿੰਗਲ ਦੀ ਆ। ਸਾਰਾ ਇੱਥੇ ਕੰਬਲ ਵੀ ਜੁਖਮੇ ਮਿਲਦੇ ਨੇ, ਚਾਦਰਾਂ ਵੀ ਸਾਰੀਆਂ। ਲਓ ਲਾ ਦੋ ਤਾਂ ਇਹਦੀ ਵੀ। ਲਓ ਜੀ, ਦੇਖ ਸਕਦੇ ਹੋ ਤੁਸੀਂ ਸਿੰਗਲ ਬੈੱਡ ਦੀ। ਬਾਕੀ ਆਹ ਨਾਲ ਕਵਰ ਮਿਲੇ ਨੇ ਸਿਰਹਾਣਿਆਂ ਦੇ, ਇਹ ਵੀ ਵਿੱਚੇ ਵੇਟ ਕਰਨਾ ਹੁੰਦਾ ਇਹਨਾਂ ਦਾ ਵੀ।
ਲਓ ਵੀ ਆਹ ਵੀ ਹੈ, ਇਹ ਸਿੰਗਲ ਬੈੱਡ ਦੀ ਆ ਤੇ ਤਿੰਨ ਸੌ ਰੁਪਏ ਕਿੱਲੋ ਦੇ ਹਿਸਾਬ ਨਾਲ ਮਿਲਦੀਆਂ ਨੇ ਇੱਥੋਂ ਚਾਦਰਾਂ। ਕੰਬਲ ਵੀ ਅਲੱਗ-ਅਲੱਗ ਰੇਟ ਨੇ ਸਾਰੀਆਂ ਚੀਜ਼ਾਂ ਦੇ। ਹਾਂ, ਇੱਥੇ ਐਂ ਚਾਦਰਾਂ ਪਈਆਂ ਹੁੰਦੀਆਂ ਨੇ ਤੇ ਜਿਵੇਂ ਆਹ ਚਾਦਰਾਂ ਦੇਖੋ ਨਾ, ਆਹ ਡਬਲ ਬੈੱਡ ਦੀ ਹੈ ਤੇ ਤਿੰਨ ਸੌ ਰੁਪਏ ਕਿੱਲੋ ਦੇ ਹਿਸਾਬ ਨਾਲ ਨੇ। ਜਿਵੇਂ ਆਪਾਂ ਪਹਿਲਾਂ ਤੁਹਾਨੂੰ ਦਿਖਾਈਆਂ ਨੇ ਜਿਹੜੀਆਂ ਲਈਆਂ ਨੇ, ਤੇ ਇਹਨਾਂ ਦੇ ਵਿੱਚੋਂ ਆਪਾਂ ਕੋਈ ਵੀ ਸਿਲੈਕਟ ਕਰ ਸਕਦੇ ਹਾਂ। ਇਹ 'ਚ ਡਬਲ ਬੈੱਡ ਵਾਲੀਆਂ ਵੀ ਨੇ, ਸਿੰਗਲ ਵਾਲੀਆਂ ਵੀ ਨੇ। ਹੋਰ ਵੀ ਦੇਖਦੇ ਹਾਂ ਆਪਾਂ, ਹੋਰ ਵੀ ਖਰੀਦਦੇ ਹਾਂ ਇੱਥੋਂ। ਤੇ ਕਾਫੀ ਸਾਰੇ ਕਲਰ ਨੇ ਇਹਨਾਂ 'ਚ। ਬਾਕੀਆਂ ਨਾਲ ਉਹ ਆ ਗਏ, ਕਵਰ ਵੀ ਆ ਗਏ ਸਿਰਹਾਣਿਆਂ ਦੇ। ਆਹ ਦੇਖੋ, ਇਹ ਡਬਲ ਬੈੱਡ ਦੀ ਚਾਦਰ ਹੈ ਤੇ ਉਹ ਅਸੀਂ ਲਈਆਂ ਨੇ ਜਿਹੜੀ ਪਹਿਲਾਂ ਚਾਦਰਾਂ ਲਈਆਂ ਨੇ, ਦੋ ਸਿੰਗਲ ਬੈੱਡ ਦੀਆਂ, ਇੱਕ ਡਬਲ ਦੀ, ਉਹਨਾਂ ਦਾ ਸਾਢੇ ਛੇ ਸੌ ਰੁਪਇਆ ਬਣਿਆ। ਤੇ ਐਂ ਕਿੱਲੋਆਂ ਦੇ ਹਿਸਾਬ ਨਾਲ ਮਿਲਦਾ ਉਰੇ ਕੱਪੜਾ ਜਿਹੜਾ ਸਾਰਾ। ਬਾਕੀ ਹੋਰ ਦੇਖਦੇ ਹਾਂ, ਦੇਖ ਸਕਦੇ ਹੋ ਤੁਸੀਂ ਚਾਦਰਾਂ ਹੀ ਚਾਦਰਾਂ ਪਈਆਂ ਨੇ ਸਾਰੀਆਂ। ਆਹ ਆ ਗਈ ਜਿਵੇਂ ਇਹ ਵੀ ਡਬਲ ਬੈੱਡ ਦੀ ਆ ਗਈ ਹੈ ਨਾ। ਆਹ ਲਓ, ਦੇਖ ਸਕਦੇ ਹੋ ਤੁਸੀਂ, ਬਹੁਤ ਵਧੀਆ ਕੱਪੜਾ। ਤੇ ਇੱਧਰ ਹੋਰ ਵੀ ਨੇ। ਆਹ ਸਿੰਗਲ ਦੀ ਆ, ਆਹ ਸਿੰਗਲ ਆ। ਠੀਕ ਆ ਇਹ, ਹਾਂ ਠੀਕ ਆ ਇਹ, ਇਹ ਕਰ ਲਓ ਫਿਰ। ਲੈ ਵੀ ਇੱਕ ਆਹ ਦੇਖਦੇ ਹਾਂ ਆਪਾਂ, ਆਹ ਕਰਦੇ ਹਾਂ ਸਿਲੈਕਟ। ਬਾਕੀ ਦੇਖ ਸਕਦੇ ਹੋ ਤੁਸੀਂ ਇੱਥੇ ਚਾਦਰਾਂ ਹੀ ਚਾਦਰਾਂ ਪਈਆਂ ਨੇ ਲੈ ਸਾਰੇ ਕਿਤੇ। ਇਸ ਤਰ੍ਹਾਂ ਇੱਥੇ ਵੇਟ ਕਰ ਲਾਉਂਦੇ ਨੇ। ਆਹ ਜਿਵੇਂ ਆਪਾਂ ਜਿਹੜੀਆਂ ਚਾਦਰਾਂ ਲਈਆਂ ਨੇ, ਆਹ ਦੇ ਇਹਨਾਂ ਦਾ ਵੇਟ ਬਣ ਗਿਆ ਤੇ ਅੱਠ ਸੌ ਦਸ ਰੁਪਈਏ ਦੀਆਂ ਹੋ ਗਈਆਂ ਚਾਦਰਾਂ ਇਹ। ਲਓ ਵੀ। ਤੇ ਕੰਬਲ ਵੀ ਇੱਥੇ ਇਸ ਤਰ੍ਹਾਂ ਹੀ ਮਿਲਦੇ ਨੇ ਕਿੱਲੋਂ ਦੇ ਹਿਸਾਬ 'ਚ, ਜਿਵੇਂ ਆ ਵੱਡਾ ਕੰਬਲ ਆ ਹਨਾ, ਤੇ ਛੋਟੇ ਕੰਬਲ, ਵੱਡੇ ਕੰਬਲ, ਡਬਲ ਬੈੱਡ ਵਾਲੇ, ਸਿੰਗਲ ਬੈੱਡ ਵਾਲੇ, ਸਾਰੇ ਤਰੀਕੇ ਦੇ ਕੰਬਲ ਮਿਲਦੇ ਨੇ ਇੱਥੇ। ਆਹ ਦੇਖੋ ਤੁਸੀਂ, ਕਾਫੀ ਕੁਆਲਿਟੀ ਵਧੀਆ ਹੈ ਕੰਬਲ ਦੀ। ਤੇ ਹੋਰ ਬਾਕੀ ਕਾਫੀ ਸਾਰੇ ਕੰਬਲ ਕੰਬਲ ਪਏ ਨੇ, ਦੇਖ ਸਕਦੇ ਹੋ ਤੁਸੀਂ ਇੱਥੇ। ਆਹ ਲਓ, ਇਹਦਾ ਵੇਟ ਕਰਾਉਣਾ। ਹੁਣ ਚੱਲਦੇ ਹਾਂ ਆਪਾਂ ਅੱਗੇ, ਸਾਰੀ ਮਾਰਕੀਟ ਦੇਖਦੇ ਹਾਂ। ਜਿਵੇਂ ਆਪਾਂ ਤੁਹਾਨੂੰ ਪਹਿਲਾਂ ਦਿਖਾਇਆ, ਆਪਾਂ ਜਿਹੜੀਆਂ ਬੈੱਡ ਸ਼ੀਟਾਂ ਨੇ ਉਹ ਲਈਆਂ ਨੇ, ਬਾਕੀ ਉਹਨਾਂ ਦਾ ਸਾਰਾ ਰੇਟ ਦੱਸਿਆ ਕਿ ਕਿੰਨੇ ਰੁਪਏ ਕਿੱਲੋ ਚਾਦਰਾਂ ਮਿਲਦੀਆਂ ਨੇ ਹੈ ਨਾ। ਅਤੇ ਜਿਹੜੇ ਕੰਬਲ ਨੇ ਇੱਥੇ, ਕੰਬਲਾਂ ਦੇ ਅਲੱਗ-ਅਲੱਗ ਰੇਟ ਸੀਗੇ। ਕਿਸੇ ਦੁਕਾਨ 'ਤੇ ਢਾਈ ਸੌ ਰੁਪਏ ਕਿੱਲੋ, ਕਿਸੇ ਦੁਕਾਨ 'ਤੇ ਤਿੰਨ ਸੌ ਰੁਪਏ ਕਿੱਲੋ, ਜਿਹੜੇ ਕੰਬਲ ਡਬਲ ਬੈੱਡ ਦਾ, ਸਿੰਗਲ ਬੈੱਡ ਦਾ ਹੈ ਨਾ। ਕਾਫੀ ਤਰੀਕੇ ਦੀਆਂ ਅਲੱਗ-ਅਲੱਗ ਕੁਆਲਿਟੀਆਂ ਨੇ ਕੰਬਲਾਂ ਦੀਆਂ ਵੀ। ਅਤੇ ਬਾਕੀ ਹੋਰ ਤੁਸੀਂ ਆਹ ਦੇਖ ਸਕਦੇ ਹੋ, ਕਾਫੀ ਵੱਡੀਆਂ ਵੱਡੀਆਂ ਦੁਕਾਨਾਂ ਇਹ ਮਾਰਕੀਟ ਦੇ ਵਿੱਚ ਹੈਗੀਆਂ ਨੇ, ਕੰਬਲ ਵਾਲੀਆਂ, ਚਾਦਰ ਵਾਲੀਆਂ, ਅਤੇ ਬਹੁਤ ਕੁਆਂਟਿਟੀ ਹੈ ਦੁਕਾਨਾਂ 'ਤੇ, ਵੱਡੇ ਵੱਡੇ ਉਹ ਸਟੋਰ ਨੇ। ਬਾਕੀ ਆਪਾਂ ਆਹ ਸਮਾਨ ਲਿਆ, ਇਹ ਚਾਦਰਾਂ ਨੇ ਹੈਗੀਆਂ ਤੇ ਕੰਬਲ ਵਾਲੀ ਹਲੇ ਗੱਲ ਨਹੀਂ ਬਣੀ। ਕੰਬਲ ਵੀ ਆਪਾਂ ਦੇਖਾਂਗੇ ਕਿਸੇ ਹੋਰ ਦੁਕਾਨ ਤੋਂ ਵੀ, ਤੇ ਕੰਬਲ ਹੋਰ ਮਾਰਦੇ ਆ ਟਰਾਈ ਕਿਤੇ। ਬਾਕੀ ਇੱਧਰ ਤੁਸੀਂ ਦੇਖ ਸਕਦੇ ਹੋ, ਆਹ ਕੱਪੜਾ ਵੀ ਆ ਜਿਹੜਾ ਪਿਆ ਹਨਾ, ਇਹ ਵੀ ਇੱਥੋਂ ਕਿੱਲੋਂ ਦੇ ਹਿਸਾਬ ਨਾਲ ਮਿਲਦਾ ਮਾਰਕੀਟ ਦੇ ਵਿੱਚੋਂ। ਅੱਗੇ ਆਪਾਂ ਹੋਰ ਦੇਖਦੇ ਹਾਂ, ਹੋਰ ਦੁਕਾਨ 'ਚ ਚੱਲਦੇ ਹਾਂ ਕਿਸੇ ਕੰਬਲ ਵਾਲੀ 'ਚ।
ਇਹ ਸਾਰਾ ਹਫ਼ਤਾ ਹੀ ਮਾਰਕੀਟ ਇਹ ਖੁੱਲੀ ਹੁੰਦੀ ਹੈ, ਜਿਹੜੀ Gaushala ਮਾਰਕੀਟ ਹੈ ਇਹ। ਤੇ ਇੱਥੇ ਪਹੁੰਚਣ ਦੇ ਲਈ ਤੁਸੀਂ ਬੱਸ ਸਟੈਂਡ ਤੋਂ ਆਟੋ ਦੇ ਵਿੱਚ ਆ ਸਕਦੇ ਹੋ ਆਰਾਮ ਨਾਲ। ਘੰਟਾ ਘਰ ਤੋਂ ਵੀ ਆਟੋ ਮਿਲ ਜਾਂਦਾ ਤੇ ਬੱਸ ਸਟੈਂਡ ਤੋਂ ਵੀ ਮਿਲ ਜਾਂਦਾ। ਬਾਕੀ ਕੁਛ ਕੁ ਦੁਕਾਨਾਂ ਇੱਧਰ ਆ ਗਈਆਂ, ਦੇਖ ਸਕਦੇ ਹੋ ਤੁਸੀਂ। ਆ ਵੀ ਸਮਾਨ ਜਿਹੜਾ ਬਾਹਰ ਲਾਇਆ ਹੋਇਆ ਇਹਨਾਂ ਨੇ, ਹਨਾ, ਮੈਟ, ਪਰਦੇ, ਗਲਾਫ ਰਜਾਈਆਂ ਦੇ ਸਾਰੇ ਇੱਥੇ ਜੁਖਮੇ ਮਿਲਦੇ ਨੇ ਇਹ ਮਾਰਕੀਟ ਦੇ ਵਿੱਚ। ਹੁਣ ਪਹੁੰਚੇ ਆਪਾਂ ਮੰਜਿਆਂ ਦਾ ਕੱਪੜਾ ਦੇਖਣ, ਤੇ ਆ ਮੰਜਿਆਂ ਦਾ ਕੱਪੜਾ ਇਹ ਵੀ ਇੱਥੇ ਕਿੱਲੋਆਂ ਦੇ ਹਿਸਾਬ ਮਿਲਦਾ, ਕੋਈ ਇੱਕ ਸੌ ਦਸ ਰੁਪਏ ਕਿੱਲੋ, ਕੋਈ ਦੋ ਸੌ ਰੁਪਏ ਕਿੱਲੋ, ਜਿਵੇਂ ਆਪਾਂ ਆਹ ਲੈ ਰਹੇ ਹਾਂ। ਤੇ ਇਹ ਹੁਣ ਆਪਾਂ ਨਾਲੇ ਵਜਨ ਇਹਦਾ ਕਰਕੇ ਦੇਖਾਂਗੇ। ਆਹ ਦੇਖੋ, ਜਿਵੇਂ ਆਹ ਕੰਡੇ ਤੇ ਧਰ ਲਿਆ ਹਨਾ, ਹੁਣ ਕਿੰਨਾ ਹੋ ਗਿਆ ਜੀ?
डेढ़ सौ मन किलो, एक सौ पैंतालीस इस टाइम बोल रहा है, एक सौ चालीस पैंतालीस बोल रहा है, डेढ़ सौ मन के चलो।
ਅੱਛਾ ਜੀ, ਦੋ ਮੀਟਰ ਹੋ ਗਿਆ ਜੀ ਇਹ।
हाँ जी।
ਦੋ ਮੀਟਰ ਡੇਢ ਸੌ ਰੁਪਈਆਂ ਦਾ ਹੋ ਗਿਆ ਇਹ ਮੰਜਿਆਂ ਦਾ ਕੱਪੜਾ ਦੇਖੋ।
ਜਿਵੇਂ ਆਪਾਂ ਹੁਣ ਇਸ ਦੁਕਾਨ 'ਤੇ ਆਏ ਹਾਂ, ਇਸ ਦੁਕਾਨ 'ਤੇ ਸਾਰਾ ਮੰਜਿਆਂ ਦਾ ਹੀ ਕੱਪੜਾ ਮਿਲਦਾ ਹੈ। ਕਾਫੀ ਕੁਆਂਟਿਟੀ ਹੈ ਇਹਨਾਂ ਕੋਲ ਮੰਜਿਆਂ ਦੇ ਕੱਪੜੇ ਦੀ ਅਤੇ ਅਲੱਗ ਅਲੱਗ ਤਰੀਕੇ ਦੇ ਡਿਜ਼ਾਇਨ ਨੇ ਅਤੇ ਹਰੇਕ ਦਾ ਅਲੱਗ ਅਲੱਗ ਆ ਜਿਹੜਾ ਉਹ ਰੇਟ ਹੈ। ਕੋਈ ਮਤਲਬ ਦੋ ਸੌ ਰੁਪਈਏ ਕਿੱਲੋ, ਕੋਈ ਢਾਈ ਸੌ ਰੁਪਈਏ ਕਿੱਲੋ। ਇਸੇ ਤਰ੍ਹਾਂ ਇਹ ਮਾਰਕੀਟ ਦੇ ਵਿੱਚ ਸਾਰੀਆਂ ਅਲੱਗ ਅਲੱਗ ਦੁਕਾਨਾਂ ਨੇ, ਜਿਵੇਂ ਮੰਜੇ ਦੇ ਕੱਪੜਿਆਂ ਵਾਲੀ ਆ, ਕੋਈ ਗਲਾ ਮਤਲਬ ਰਜਾਈਆਂ ਦੇ ਗਲਾਫਾਂ ਵਾਲੀ ਆ, ਕੋਈ ਕੰਬਲਾਂ ਵਾਲੀ, ਹੈ ਨਾ। ਵੱਡੇ ਵੱਡੇ ਸਟੋਰ ਨੇ ਇੱਥੇ, ਹੋਲਸੇਲ ਦੀਆਂ ਦੁਕਾਨਾਂ ਨੇ। ਬਾਕੀ ਕਾਫੀ ਸਹੀ ਰੇਟ ਇੱਥੋਂ ਮਿਲ ਜਾਂਦਾ, ਜਿਵੇਂ ਆਹ ਮੰਜਿਆਂ ਦਾ ਕੱਪੜਾ ਹੋ ਗਿਆ, ਗਲਾਫ ਹੋ ਗਏ। ਅਤੇ ਇਸੇ ਤਰ੍ਹਾਂ ਹੋਰ ਇੱਥੇ ਦੁਕਾਨਾਂ ਨੇ ਹੋਲਸੇਲ ਦੀਆਂ। ਆਪਾਂ ਜਿਵੇਂ ਤੁਹਾਨੂੰ ਪਹਿਲਾਂ ਵੀ ਬੈੱਡ ਸ਼ੀਟਾਂ ਵਾਲੀ ਅਤੇ ਕੰਬਲਾਂ ਵਾਲੀ ਦਿਖਾਈ ਸੀਗੀ, ਅਤੇ ਇਹ ਆਪਾਂ ਪੰਜ ਕਿੱਲੋ ਦੇ ਕਰੀਬ ਇਹ ਕੱਪੜਾ ਜਿਹੜਾ ਮੰਜਿਆਂ ਵਾਲਾ ਇਹ ਕੀਤਾ, ਪੰਜ ਕਿੱਲੋ ਇਹਦਾ weight ਆਪਾਂ ਕਰਨਾ। ਅਤੇ ਹਰੇਕ ਦੁਕਾਨ ਦੇ ਵਿੱਚ ਇੱਥੇ ਕੰਡਾ ਲੱਗਿਆ ਹੋਇਆ, ਉਹ ਕੰਡੇ 'ਤੇ ਇਹ weight ਕਰ ਲੈਂਦੇ ਨੇ ਕੱਪੜੇ ਦਾ, ਜਿਵੇਂ ਜਿਹੜਾ ਰੇਟ ਹੁੰਦਾ ਉਹ ਹਿਸਾਬ ਨਾਲ ਰੇਟ ਲਾ ਕੇ ਫਿਰ ਦੱਸ ਦਿੰਦੇ ਨੇ। ਅਤੇ ਤੁਸੀਂ ਆਹ ਸਾਰਾ ਸਟੋਰ ਦੇਖ ਸਕਦੇ ਹੋ, ਇੱਥੇ ਹਰੇਕ ਤਰੀਕੇ ਦਾ ਮੰਜਿਆਂ ਦਾ ਕੱਪੜਾ ਪਿਆ। ਦੇਖੋ ਤੁਸੀਂ ਕਿੰਨਾ ਕੱਪੜਾ ਪਿਆ, ਬਹੁਤ ਕੁਆਂਟਿਟੀ ਹੈ, ਬਹੁਤ ਜ਼ਿਆਦਾ, ਹਰੇਕ ਕਲਰ ਦਾ, ਹਰੇਕ ਡਿਜ਼ਾਇਨ। ਅਤੇ ਆਹ ਹੁਣ ਜਿਵੇਂ ਇੱਥੇ ਕੰਡੇ 'ਤੇ ਇਹ ਰੱਖਣਗੇ, ਹੈ ਨਾ, ਕੰਡੇ 'ਤੇ ਰੱਖ ਕੇ ਜਿੰਨਾ ਇਹਦਾ weight ਬਣੂ ਫਿਰ ਉਹ ਹਿਸਾਬ ਨਾਲ ਇਹਦਾ ਰੇਟ ਲੱਗੂਗਾ।
ਇਸ ਤਰ੍ਹਾਂ ਇੱਥੇ ਆਪਾਂ ਕੋਈ ਵੀ ਕੱਪੜਾ ਲੈਂਦੇ ਆ ਨਾ, ਤੇ ਉਹਦਾ weight ਹੁੰਦਾ ਹੁੰਦਾ ਜਿਵੇਂ ਆਹ ਇਹਦੇ ਉੱਪਰ ਰੱਖਤਾ ਕੰਡੇ ਤੇ, ਉਹ ਸਾਹਮਣੇ ਇਹਦਾ weight ਹੋ ਗਿਆ ਪੰਜ ਕਿਲੋ ਦੋ ਸੌ ਅੱਸੀ, ਤੇ ਇਹ ਇੱਕ ਹਜ਼ਾਰ ਪੰਜਾਹ ਦੇ ਕਰੀਬ ਬਣ ਗਿਆ, ਇੱਕ ਹਜ਼ਾਰ ਪੰਜਾਹ ਰੁਪਏ ਬਣੇ ਨੇ। ਲਓ ਜੀ,
ਆਹ ਆਪਣਾ ਹੋ ਗਿਆ ਪੰਜ ਕਿੱਲੋ weight, ਜਿਵੇਂ ਆਪਾਂ ਤੁਹਾਨੂੰ ਦਿਖਾਇਆ। ਅਤੇ ਇੱਧਰ ਬਾਕੀ ਆ ਸਾਰਾ ਸਟੋਰ ਦੇਖ ਸਕਦੇ ਹੋ ਤੁਸੀਂ, ਇੱਥੇ ਕੱਪੜਾ ਹੀ ਕੱਪੜਾ ਪਿਆ। ਅਤੇ ਮੈਂ ਬਾਈ ਨੂੰ ਪੁੱਛਿਆ ਸੀ ਇਹਦਾ ਜਿਹੜਾ ਪ੍ਰਾਈਜ਼ ਵੀ ਕੱਪੜੇ ਦਾ ਹੈ ਨਾ ਕੀ ਹੈ ਜਿਹੜਾ ਪਿਆ, ਬਾਈ ਕਹਿੰਦਾ ਵੀ ਜ਼ਿਆਦਾਤਰ ਸਾਡੇ ਕੋਲ ਢਾਈ ਸੌ ਰੁਪਏ ਕਿੱਲੋ ਵਾਲਾ ਕੱਪੜਾ ਹੈ।
ਤੇ ਇੱਧਰ ਬਾਹਰ ਵੀ ਦੇਖੋ ਜਿਵੇਂ ਲਾਇਆ ਹੋਇਆ ਹਨਾ, ਬਾਹਰ ਇਹ ਸਾਰੇ ਮੰਜਿਆਂ ਦੇ ਕੱਪੜੇ ਨੇ, ਜਿਵੇਂ ਆਪਾਂ ਇਹਦੇ ਨਾਲ ਦਾ ਲਿਆ। ਤੇ ਬਾਕੀ ਆ ਹੋਰ ਡਿਜ਼ਾਈਨ ਦਾ ਦੇਖ ਸਕਦੇ ਹੋ ਜਿਵੇਂ ਤੁਸੀਂ, ਇਹਦਾ ਹੋਰ ਡਿਜ਼ਾਈਨ ਆ। ਇਹ ਸਾਰਾ ਇੱਥੇ ਕਿੱਲੋਆਂ ਦੇ ਹਿਸਾਬ ਨਾਲ ਮਿਲਦੇ ਨੇ।
ਲਓ ਵੀ ਆ ਮੰਜਿਆਂ ਦਾ ਕੱਪੜਾ ਆਪਾਂ ਲੈ ਲਿਆ ਤੇ ਇਹ ਹੋ ਗਿਆ ਪੰਜ ਕਿੱਲੋ ਦਾ, ਜਿਵੇਂ ਆਪਾਂ ਤੁਹਾਨੂੰ ਦਿਖਾਇਆ ਹੀ ਸੀਗਾ। ਤੇ ਬਾਕੀ ਆ ਹੋਰ ਮਾਰਕੀਟ ਦੇਖ ਸਕਦੇ ਹੋ ਤੁਸੀਂ ਸਾਰੀ। ਆਹ ਤੌਲੀਏ ਪਏ ਨੇ ਜਿਵੇਂ ਹਨਾ। ਇਹ ਸਾਰਾ ਕੱਪੜਾ ਇੱਥੇ ਜੁਖਮਾ ਮਿਲਦਾ, ਕੁਛ ਕੁ ਪੀਸਾਂ ਹਿਸਾਬ ਵੀ ਮਿਲਦਾ, ਕੁਛ ਕੁ ਜੁਖਮਾ ਵੀ ਮਿਲਦਾ ਇਹ ਮਾਰਕੀਟ ਦੇ ਵਿੱਚ ਸਾਰਾ ਕੱਪੜਾ, ਜਿਵੇਂ ਆਪਾਂ ਤੁਹਾਨੂੰ ਅੱਜ ਦਿਖਾਇਆ ਹੀ ਆ। ਪਹਿਲਾਂ ਆਪਾਂ ਪਿਛਲੀ ਵੀਡੀਓ ਪਾਈ ਸੀ ਇਹ ਮਾਰਕੀਟ ਦੀ ਤੇ ਉਹਦੇ ਤੇ ਕਮੈਂਟ ਕਾਫੀ ਆਏ ਸੀਗੇ ਕਿ ਦਿਖਾਓ ਤੁਸੀਂ ਹਨਾ ਵੀ ਕੀ ਰੇਟ ਆ ਮਿਲਦਾ ਸਾਰਾ, ਵੀ ਕਿੰਨਾ ਹਿਸਾਬ ਕਿਤਾਬ ਆ, ਕਿੰਨੇ ਰੁਪਏ ਕਿੱਲੋ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸਾਰਾ ਤੁਹਾਨੂੰ ਦੱਸਤਾ, ਕੰਬਲਾਂ ਦਾ ਵੀ ਦੱਸਿਆ ਆਪਾਂ ਤੁਹਾਨੂੰ, ਆ ਹੁਣ ਮੰਜਿਆਂ ਦੇ ਕੱਪੜੇ ਦਾ ਵੀ ਤੇ ਬੈੱਡ ਸ਼ੀਟਾਂ ਸਾਰਾ ਕੁਝ ਆਪਾਂ ਤੁਹਾਨੂੰ ਦੱਸਤਾ। ਮੈਟ ਆ ਗਏ, ਜਿਵੇਂ ਮੈਟ ਪਏ ਨੇ, ਬਹੁਤ ਸਾਰਾ ਸਮਾਨ ਆ ਇਹ ਮਾਰਕੀਟ ਦੇ ਵਿੱਚ ਤੇ ਕਾਫੀ ਖੁੱਲ੍ਹਾ ਆ ਟਾਈਮ ਚਾਹੀਦਾ, ਖੁੱਲ੍ਹਾ ਜੇ ਟਾਈਮ ਦੇ ਵਿੱਚ ਇੱਥੇ ਖਰੀਦਦਾਰੀ ਆਪਾਂ ਕਰ ਸਕਦੇ ਹਾਂ। ਕਾਹਲੀ ਕਾਹਲੀ ਦੇ ਵਿੱਚ ਨਹੀਂ ਹੁੰਦੀ ਹੈਗੀ ਖਰੀਦਦਾਰੀ, ਕਿਉਂ ਖੁੱਲ੍ਹੇ ਜਿਹੇ ਟਾਈਮ ਦੇ ਹਿਸਾਬ ਨਾਲ ਆਪਾਂ ਆਪਦੀ ਪਸੰਦ ਦੀ ਚੀਜ਼ ਹੈ ਨਾ ਆਰਾਮ ਨਾਲ ਦੇਖ ਸਕਦੇ ਹਾਂ। ਆ ਬਾਕੀ ਆ ਵੀ ਕੰਬਲ ਦੇਖੋ ਹਨਾ, ਜਿਵੇਂ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ ਇੱਥੇ, ਬਹੁਤ ਵੱਡੇ ਵੱਡੇ ਸਟੋਰ ਨੇ ਇੱਥੇ ਕੰਬਲਾਂ ਵਾਲੇ, ਚਾਦਰਾਂ ਵਾਲੇ। ਇੱਥੇ ਖੜੇ ਆਪਾਂ ਹੁਣ ਨਿੰਬੂ ਪਾਣੀ ਪੀਣ ਲੈਮਨ ਵਾਲਾ, ਤੇ ਉਹ ਬਾਈ ਬਣਾ ਰਿਹਾ, ਕਰਤਾ ਤਿਆਰ ਬਾਈ ਨੇ ਮਾਰਕੀਟ ਦੇ ਵਿੱਚ। ਬਾਕੀ ਆ ਸਾਰੀ ਆਲੇ ਦੁਆਲੇ ਮਾਰਕੀਟ ਹੈ ਗਊਸ਼ਾਲਾ ਦੀ, ਆ ਸਾਰੀਆਂ ਦੁਕਾਨਾਂ ਨੇ ਇੱਥੇ, ਜਿਵੇਂ ਆਪਾਂ ਪਹਿਲਾਂ ਤੁਹਾਨੂੰ ਦਿਖਾਈਆਂ ਹੀ ਨੇ। ਹੋ ਗਿਆ ਤਿਆਰ ਆਪਣਾ ਨਿੰਬੂ ਪਾਣੀ।
ਹਾਂਜੀ, ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਗਊਸ਼ਾਲਾ ਮਾਰਕੀਟ ਦਿਖਾਈ ਆ ਲੁਧਿਆਣੇ ਦੀ, ਤੇ ਇਸ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੇ ਬਲੌਗ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।